ਇੱਕ ਇਥੇ ਸਵਾਲ ਉੱਠਿਆ ਸੀ ਪਹਿਲਾਂ ਕਾਹਲ ਸਾਹਿਬ ਵੱਲੋਂ ਕਿ ਜਿਹੜੇ ਇਹ ਪਾਣੀਆਂ ਤੇ ਜਾਂ ਸਾਡੇ ਹਵਾਵਾਂ ਜੈਸਪੁਰ ਰਹੇ ਨੇ ਉਹਨਾਂ ਨੂੰ ਵੀ ਪਾਰਟੀ ਕਿਸੇ ਪ੍ਰਕਾਰ ਦਾ ਅਹੁਦਾ ਜਾਂ ਕੋਟਾਟ ਜਾਂ ਕਿਸੇ ਤਰੀਕੇ ਨਾਲ ਸ਼ਾਮਲ ਨਹੀਂ ਕਰੂਗੀ ਪਰ ਸਾਡੀ ਸਤੰਜਰੀਖੀ ਦੇਖੋ ਪੰਜਾਬੀਆਂ ਦੀ ਕਿ ਮੈਂ ਇੱਕ ਦੋ ਨਾਂ ਲੈਣੇ ਚਾਹੁੰਦਾ ਗਿੰਦਰ ਗੁਪਤਾ ਜੀ ਨੂੰ ਸਾਰੇ ਜਾਣਦੇ ਹੋਣੇ ਆ ਰਾਇਡੈਂਟ ਧਵਾ ਐਟਰੀਆ ਬਾਬਟੀ ਉਹ ਜਿਹੜੀ ਵੀ ਸਰਕਾਰ ਰਹੀ ਹੈ ਉਸੇ ਸਰਕਾਰ ਚ ਚਿਰ ਮੈਂ ਰਹੇ ਹੁਣ ਵੀ ਆ ਪਹਿਲੀਆਂ ਸਰਕਾਰਾਂ ਚ ਰਹੇ ਨੇ ਤੇ ਇਹ ਆਪਾਂ ਇਕੱਲੇ ਬੁੱਡੇ ਡਰਿਆ ਦੀ ਗੱਲ ਕੀਤੀ ਜਾ ਇਕੱਲੇ ਲੁਧਿਆਣੇ ਫੈਕਟਰੀਆਂ ਦੀ ਗੱਲ ਕੀਤੀ ਜਾਂ ਗਿੰਦਰ ਦੇ ਵਿੱਚ ਗੱਲ ਕੀਤੀ ਤੇ ਪੂਰੇ ਪੰਜਾਬ ਚ ਹੋ ਰਿਹਾ ਛੋਟੀਆਂ ਮੋਟੀਆਂ ਫੈਕਟਰੀਆਂ ਨੇ, ਕੋਤਾਰਖਾਨੇ ਨੇ ਜਿੱਥੇ-ਜਿੱਥੇ ਵੀ ਲੱਗੇ ਨੇ ਉਹ ਜੇ ਨਹੀਂ ਪਾਣੀ ਕਿਸੇ ਦਰਿਆ, ਨਹਿਰ, ਸੂਏ ਪੱਸੀ 'ਚ ਪਾਉਂਦੇ ਉਹ ਤਾਂ ਕਿਸੇ ਆ ਪਾਈ ਜਾਂਦੇ ਆ। ਹੁਣ ਕਿੰਨਾ ਵੱਡਾ ਸੂਆ ਧਲਾ ਫੈਕਟਰੀ ਜਾਂਦਾ। ਪਰ ਪਾਣੀ ਦੀ ਵੇਸਟਜਾਂ ਕੀ ਕਿੱਥੇ ਆ ਇਹ ਵੀ ਪਤਾ ਲੱਗਿਆ ਹਜੇ ਤੱਕ। ਕਿਉਂ ਬੰਦੇ ਇੰਨੇ ਤਾਕਤਵਰ ਨੇ ਜਿਹੜੀ ਵੀ ਸਰਕਾਰ ਆ ਜਾਂਦੀ ਆ, ਚੇਰਮੈਨ ਬਣ ਜਾਂਦੇ ਆ। ਉਹਨਾਂ ਵੱਲ ਝਾਕਦੇ ਨਹੀਂ ਕੋਈ। ਰਾਜ ਸਭਾ ਤੋਂ ਮੈਂਬਰ ਵੀ ਨੇ ਲੁਧਿਆਣੇ ਤੋਂ ਉਹ ਖੁਦ ਉਹਨਾਂ ਦੀਆਂ ਡਾਇੰਗਾ ਦੀਆਂ ਜਿਹੜੀਆਂ ਫੈਕਟਰੀਆਂ ਨੇ ਲਾਈਆਂ ਹੋਈਆਂ ਨੇ ਤੇ ਇਹਨਾਂ ਨੂੰ ਹੱਥ ਕਾਹਨ ਪਾਊਗਾ ਇਹ ਬਹੁਤ ਵੱਡਾ ਸਵਾਲ ਆ ਸਾਰਨਾ ਪਾਰਟ ਨੇ ਕਹਿ ਜੁਰਦਿੰਦੀਆਂ ਨੇ ਕਿ ਠੀਕ ਹੈ ਜੀ ਅਸੀਂ ਉਹਲੇ ਬੰਦਿਆਂ ਨੂੰ ਨਹੀਂ ਆਪਣੀ ਪਾਰਟੀ ਸ਼ਾਮਲ ਕਰਾਂਗੇ ਪਰ ਪਤਾ ਨਹੀਂ ਉਦੋਂ ਕੀ ਇਹਨਾਂ ਦੇ ਪਾਰਟੀਆਂ ਦੀਆਂ ਮਜਬੂਰੀਆਂ ਬਣ ਜਾਂਦੀਆਂ ਜਾ ਪੈਸਾ ਨਾ ਭਰੂ ਜਿਹੜੀ ਬੋਟਾ ਪੈਸਾ ਘੜਾਉਂਦੇ ਨੇ ਜਿਵੇਂ ਹੈਰਾਨੀ ਦੀ ਗੱਲ ਹੈ ਕਿ ਇਸ ਵਾਰ ਵੀ ਹੋਇਆ ਕਾਂਗਰਸ ਪਾਰਟੀ ਤੋਂ ਇੱਥੇ ਸਰਦਾਰ ਪ੍ਰਗਟ ਸਿੰਘ ਬੈਠੇ ਆ ਪਰ ਇਹਨਾਂ ਦੇ ਐਮਪੀ ਨੇ ਜਿਹੜੇ ਪਾਰਲੀਮੈਂਟ ਦੇ ਵਿੱਚ ਜਾ ਕੇ ਸ਼ਰ੍ਹਾ ਆਮੀ ਇਹਨਾਂ ਕਾਰਖਾਨਿਆਂ ਦੇ ਹੱਕ 'ਤੇ ਖੜ ਜਾਂਦੇ ਆ ਬੋਲ ਕੇ ਆਉਂਦੇ ਆ ਤੇ ਦੂਜੇ ਪਾਸੇ ਰਾਜ ਸਭਾ ਮੈਂਬਰ ਨੇ ਸਤਨਾਮ ਸਿੰਘ ਸੰਧੂ ਨੇ ਜਿਹੜੇ ਉਹਨਾਂ ਦੇ ਵਿਰੋਧ ਚ ਬੋਲ ਕੇ ਆਉਂਦੇ ਆ ਵੀ ਸਾਨੂੰ ਬੁੱਢਾ ਬਰਿਆ ਪੰਜਾਬੀਆਂ ਨੂੰ ਮਾਫ ਕਰੋ। ਇੱਕ ਤਾਂ ਇਹ ਜਰੂਰ ਦੇਖੋ ਗੱਲ ਬਾਰੀ ਬਾਰੀ ਇਹੀ ਆਈ ਵੀ ਆਪਾਂ ਇੱਕ ਦੂਜੇ ਤੇ ਇਲਜ਼ਾਮ ਵਾਰੀ ਨਾ ਲਾਗੇ ਆਪਾਂ। ਇਹ ਗੱਲ ਬਿਲਕੁਲ ਜਾਇਜ਼ ਆ। ਬਹੁਤ ਹੋ ਗਿਆ। ਹੁਣ ਤਾਂ ਜੇ ਪੰਜਾਬ ਹੀ ਨਾ ਬਚਿਆ ਤੇ ਲੋਕ ਹੀ ਨਾ ਬਚੇ ਕਿਉਂਕਿ ਅਸੀਂ ਸਾਰੇ ਸਾਡੀ ਸਮੁੱਚੀ ਟੀਮ ਜਿੰਨੀ ਬੈਠੀ ਆ। ਅਸੀਂ ਪਿਛਲੇ 2.5 ਮਹੀਨਿਆਂ ਤੋਂ ਲਗਾਤਾਰ ਉਸ ਪਿੰਡਾਂ ਦੇ ਗਏ ਆ ਉਸ ਜ਼ਿਲ੍ਹਿਆਂ ਚ ਗਏ ਉਹਨਾਂ ਚ ਜਿੰਨਾ ਪਿੰਡਾਂ ਦੇ ਵਿੱਚ 100 ਮਗਰ 80 ਬੰਦਿਆਂ ਨੂੰ ਕਾਲਾ ਪੀੜੀਆ ਜਾਂ ਕੈਂਸਰ ਜਿਵੇਂ ਗੱਲ ਕਰਾਂ ਹੋਰ ਫਾਇਲਕਾ ਤੋਂ ਲੈ ਕੇ ਫਰੀਦਕੋਟ ਮੁਕਸਰ ਫਰੋਹੀ ਪਰ ਮੁੱਕੇ ਦੇ ਪਿੰਡ ਹਰਗੀ ਵਾਲੇ ਪਿੰਡ ਦੇ ਵਿੱਚ 1 ਮਹੀਨੇ ਦੇ ਵਿੱਚ 12-13 ਕੈਂਸਰ ਦੇ ਮਰੀਜ਼ ਸਾਹਮਣੇ ਆਏ ਆ ਜਿਨ੍ਹਾਂ ਦੇ ਵਿੱਚ 20-22 ਸਾਲ ਦੇ ਨੌਜਵਾਨ ਬਹੁਤ ਬੁਰਾ ਹਾਲਾਤ ਆ ਜੁਕਾਂ ਦਾ ਆਪਾਂ ਸੋਚ ਨਹੀਂ ਸਕਦੇ ਉਹ ਲੋਕ ਮਰ ਲਈ ਵਿਊ ਹੋ ਰਹੇ ਨੇ ਵੀ ਹੁਣ ਸਾਡੇ ਕੋਲ ਜੇ ਉਹ ਲੋਕ ਨਾ ਬੱਚੇ ਸਾਨੂੰ ਵੋਟਾਂ ਪਾਉਣ ਵਾਲੇ ਪੰਜਾਬ ਨਾਲ ਦੇ ਰਹਾਂ ਤੇ ਸਾਡੀਆਂ ਕੁਰਸੀਆਂ ਸਾਡੀਆਂ ਸਿਆਸਤਾਂ ਵੀ ਕਿਵੇਂ ਚੱਉਂਦੀਆਂ ਰਹਿਣਗੀਆਂ ਇਸ ਲਈ ਬਹੁਤ ਵੱਡਾ ਸਵਾਲ ਸਾਰਨਾ ਸਿਆਸੀ ਤਰ੍ਹਾਂ ਦੇ ਅੱਗੇ ਆ ਕਿ ਜਿਸ ਤਰ੍ਹਾਂ ਅੱਜ ਆਪਾਂ ਸਾਰੇ ਇਕੱਠੇ ਆਏ ਆ ਸ਼੍ਰੋਮਣੀ ਕਾਲੀਦਾਲ ਪ੍ਰਸਾਰ ਸ਼੍ਰੋਮਣੀ ਕਾਲੀਦਾਲ ਬਾਦਲ ਕਾਂਗਰਸ ਭਾਜਪਾ ਬਹੁਜ ਸਮਾਜ ਪਾਰਟੀ ਸਾਰਿਆਂ ਤਰ੍ਹਾਂ ਅੱਜ ਇਕੱਠੇ ਹੋਏ ਆ ਤੇ ਉਹ ਗੱਲ ਜਿਵੇਂ ਰਮਨ ਨੇ ਕੀਤੀ ਸੀ ਕਿ ਜਦੋਂ ਉਹੀ ਗੱਲ ਜਿਵੇਂ ਕੁਲਤਾਪ ਸਿੰਘ ਸੰਧਵਾ ਜੀ ਜਾਂ ਖੁਦ ਪੰਜਾਬ ਦੇ ਮੁੱਖ ਮੰਤਰੀ ਭਵਨ ਸਿੰਘ ਮਾਨ ਸਾਡੇ ਨਾਲ ਬੁੱਟੇ ਦਰਿਆ ਦੇ ਉੱਤੇ ਖੜ ਕੇ ਵੀਡੀਓ ਪਾਉਂਦੇ ਰਹੇ ਆ ਲਗਾਤਾਰ ਇਕ ਨਿਤ ਚਾਰ ਸਾਲ ਲਗਾਤਾਰ ਉਹ ਖੜ ਕੇ ਰੌਲਾ ਪਾਉਂਦੇ ਸੀ মিডিਆ 'ਚ ਜਾ ਕੇ ਬੋਲਦੇ ਸੀ ਸਵਾਲ ਵੀ ਠਾਉਂਦੇ ਸੀ ਜਾ ਕੇ ਪਾਰਲੀਮੈਂਟ 'ਚ ਤੇ ਅੱਜ ਉਹ ਜੇ ਮਾਰਗਰਸ ਸਿੰਘ ਨੇ ਗੱਲ ਕੀਤੀ ਕਿ ਜੇ ਉਹਨੂੰ ਮੈਦਨ 'ਚ ਵੀ ਜਾਓਗੇ ਅਸ਼ਰ ਮੈਦਨ ਦਾ ਸਮਝ ਨਾ ਰਹੇ ਇਸ ਕਰਕੇ ਇਸਾਰੀਆਂ ਗੱਲਾਂ ਮਤਾਂ ਹੋਈਆਂ ਅੱレ ਵੀ ਪੰਜਾਬ ਜੇ ਇਹਨਾਂ ਹਾਲਾਤਾਂ ਨੂੰ ਪਹੁੰਚਿਆ 40 ਸਿਰੋਂ ਮਾਰ ਰਹੇ ਆ ਤਾਂ ਹੁਣੇ ਸਰਦ ਗੇ ਆਪਾਂ ਗੱਲਾਂ ਹੁਣ ਸਾਰਿਆਂ ਨੂੰ ਇਕੱਠੇ ਹੋ ਕੇ ਸਿਰ ਜੋੜ ਕੇ ਇਸ ਪੰਜਾਬ ਨੂੰ ਸਾਡੀ ਜਵਾਨੀ ਨੂੰ ਫਸਲਾਂ ਨੂੰ نسلਾਂ ਨੂੰ ਬਚਾਉਣ ਦੀ ਲੋੜ ਇੱਕਵੇਂ ਬੇਕਤੀ ਹੋ ਕਰ ਨਹੀਂ ਚਾਹਣਾ ਸਾਰਿਆਂ ਜਿਹੜੀਆਂ ਬ੍ਰੋਦੀ ਤਰਾ ਇੱਥੇ ਬੈਠੀਆਂ ਨੇ ਸੱਸੀ ਵੀ ਘਟੋ ਘਟ ਆਪਾਂ ਨੂੰ ਇੱਕ ਯਤਨ ਸਾਂਝੇ ਤੌਰ ਤੇ ਕਰਨਾ ਚਾਹੀਦਾ ਵੀ ਇੱਕ ਵਾਰੀ ਆਪਾਂ ਸਾਰੇ ਮੁੱਖ ਮੰਤਰੀ ਨੂੰ ਸਮਾਂ ਲਈਏ ਹੋ ਸਕਦਾ ਜੇ ਉਹ ਮੰਨ ਜਾਣ ਤਾਂ ਟੋਕੜ ਨੂੰ ਰਾਹ ਤਾਂ ਇਹਦਾ ਬਚੂਗਾ ਅਸੀਂ ਅਸੀਂ ਹੁਣ 15 ਸਤੰਬਰ ਨੂੰ ਇਹ ਗੱਲ ਕਹੀ ਦੇ 15 ਸਤੰਬਰ ਨੂੰ ਬੰਦ ਮਾਰ ਦੇਣਾ ਅਨ ਬੰਨ ਮਾਰਨ ਤੋਂ ਪਹਿਲਾਂ ਅਸੀਂ ਇੱਕ ਲੋਕ ਲਹਿਰ ਦੀ ਨੂੰ ਬਣਾਉਣਾ ਚਾਹੁੰਦੇ ਹਾਂ ਕਿਉਂਕਿ ਇਹ ਮੁੱਦਾ ਨਾ ਸ਼ੈਰੀ ਦਾ ਨਾ ਪਿੰਡੂ ਦਾ ਨਾ ਹਿੰਦੂ ਦਾ ਨਾ ਸਿੱਖ ਦਾ ਨਾ ਮੁਸਲਮਾਨ ਦਾ ਹਰ ਇਨਸਾਨ ਦਾ ਮਸਲਾ ਹੈ ਪਾਣੀ ਬਿਨਾਂ ਕੋਈ ਇੱਥੇ ਜਿਉਂਦਾ ਨਹੀਂ ਰਹਿ ਸਕਦਾ ਤੇ ਹਰ ਬੰਦੇ ਨੂੰ ਹਰ ਇਨਸਾਨ ਨੂੰ ਜਿਹੜੀ ਮਰਜ਼ੀ ਪਾਰਟੀ ਐ ਧਿਰ ਧਰਮ ਦਾ ਬੰਦਾ ਉਹ ਉੱਠ ਕੇ ਇਸ ਮਸਲੇ ਦੇ ਚਾਹੁੰਦੇ ਆ ਕਿ ਲੜਾਇਆ ਜਾਵੇ ਬੰਨ ਤਾਂ ਕੋਈ ਚੱਕਰ ਨਹੀਂ ਬੰਨਦਾ ਕੱਲ ਨੂੰ 15 ਤਰੀਕਾ ਮਾਰ ਵੀ ਦਿੰਦੇ ਪਰ ਬੰਦ ਮਾਰ ਕੇ ਸਰਕਾਰ ਖੜਾਉਦਾ ਹੱਲ ਕੀ ਆ ਅਸੀਂ ਕਹਿੰਦੇ ਆ ਇਹਦਾ ਪੱਕੇ ਤੌਰ ਤੇ ਕੋਈ ਠੋਸ ਹੱਲ ਨਿਕਲਣਾ ਚਾਹੀਦਾ ਵੀ ਇਹ ਜ਼ਹਿਰ ਸਦਾ ਲਈ ਜਿਹੜਾ ਸਾਡੇ ਪਾਣੀਆਂ ਚ ਪਾਇਆ ਜਾ ਰਿਹਾ ਬੰਦ ਹੋਣਾ ਚਾਹੀਦਾ ਸੋ ਮੈਂ ਨਹੀਂ ਬੇਨਤੀ ਕਰੂੰਗਾ ਜੇ ਸਾਰੇ ਸਹਿਮਤ ਹੋਣ ਰੱਖ-ਰਖ ਸਿਆਸੀ ਤਰ੍ਹਾਂ ਤਾਂ ਜੂਲ ਆਪਾਂ ਮੁੱਖ ਮੰਤਰੀ ਕੋਲ ਸਮਾਂ ਲਈਏ ਸਾਨੂੰ ਭਾਈ ਅਸੀਂ ਆਹ ਮਸਲੇ ਦੇ ਮਿਲਣਾ ਚਾਹੁੰਦੇ ਆ ਬਹੁਤ ਗੰਭੀਰ ਮਸਲਾ ਖੁਦ ਤੁਸੀਂ ਠਾਉਂਦੇ ਰਹੇ ਹੋ ਬੋਲਦੇ ਰਹੇ ਹੋ ਤੇ ਅੱਜ ਤੁਹਾਡੇ ਸਰਕਾਰ ਆ ਤੁਸੀਂ ਹੁਣ ਵਿਧਾਨ ਸਭਾ ਕਮੇਟੀ ਬਣਾਤੀ ਆ ਇਹ ਜੀ ਬੈਠੇ ਆ ਇਹਨਾਂ ਕੋਲ ਇਹ ਪਹੁੰਚ ਕੀਤੀ ਇਹਨਾਂ ਨੇ ਤਾਂ ਸਵਾਲ ਵੀ ਚੱਕਿਆ ਬਲਕ ਸਿੰਘ ਵੀ ਬੋਲੇ ਪਰ ਸਪੀਕਰ ਸਾਹਿਬ ਨੇ ਬਿਠਾ ਦੇ ਵੀ ਨਹੀਂ ਜੀ ਤੁਸੀਂ ਵਿਧਾਨ ਸਭਾ ਕਮੇਟੀ ਬਣਾਈ ਹੋਈ ਆ ਉਹਦੇ ਤੁਸੀਂ ਮੈਂਬਰ ਹੋ ਜੀ ਤੁਸੀਂ ਉੱਥੇ ਗੱਲ ਕਰ ਲਿਓ ਜਾਨੇ ਐਡਾ ਮਹੱਤਵਪੂਰਨ ਮਸਲਾ ਐਡਾ ਖਤਰਨਾਕ ਅਸੀਂ ਨਿਸ਼ਾਨੇ ਪਹੁੰਚ ਚੁੱਕੇ ਆ ਜਾ ਚੁੱਕਿਆ ਪੰਜਾਬ ਮਰ ਰਿਹਾ ਪੰਜਾਬ ਕੈਂਸਰ ਕਾਲੀ ਪੀੜੀ ਨਾਲ ਪਰ ਉੱਥੇ ਵਿਧਾਨ ਸਭਾ ਦੇ ਵਿੱਚ ਗੱਲ ਕਰਨ ਨੂੰ ਵੀ ਤਿਆਰ ਨਹੀਂ ਸਮਾਜੀ ਨਿਰਮਲ ਹੈ ਉਹ ਜਿਹਨੂੰ ਜੇ ਕੋ ਬੋਲਨਰ ਬਿਠਾ ਦਿੱਤਾ ਜਾਂਦਾ ਠੀਕ ਹੈ ਜੀ ਮੇਰਾ ਖਿਆਲ ਹੈ ਸੁਭੇਤ ਜੀ ਆਖਿਆ ਕਿ ਆਪਾਂ ਨੂੰ ਜ਼ਰੂਰ ਇਹਦੇ ਉੱਤੇ ਗੌਰ ਕਰਨੀ ਚਾਹੀਦੀ ਹੈ ਤੇ ਸਾਰੇ ਆਪਾਂ ਇਕੱਠੇ ਹੋ ਕੇ ਇੱਕ ਵਾਰੀ ਮੁੱਖ ਮੰਤਰੀ ਤੱਕ ਪਹੁੰਚ ਕਰਕੇ ਇਹ ਫ਼ਰਦਾਨ ਕੀਤਾ ਜਾਵੇ ਇਹ ਹੁਣ ਸਾਰੀਆਂ ਪਾਰਟੀਆਂ ਦੇ ਕੋਈ ਵੱਧਿਆ ਮਸਲਾ ਜੇ ਇਹਨਾਂ ਨੂੰ ਠੀਕ ਲੱਗੇਗਾ ਤੇ ਜ਼ਰੂਰ ਸਾਨੂੰ ਦੱਸਣਗੇ ਕਿ ਭਈ ਆਪਾਂ ਕਿਸ ਤਰ੍ਹਾਂ ਦੇ ਤੇ ਅੱਗੇ ਮੁੱਖ ਮੰਤਰੀ ਸਾਹਿਬ ਨੂੰ ਦੱਸ ਸਕਦੇ ਹਾਂ ਜਾਂ ਕੀ ਦੱਸ ਸਕਦੇ ਹਾਂ ਤੇ ਆਪਾਂ ਮੈਨੂੰ ਜ਼ਰੂਰ ਮੇਰਾ ਖਿਆਲ ਹੈ ਤੁਰੇਗੀ ਹਾਂ ਦੀ ਸਵਾਲ ਆਪਾਂ ਲੈਣਿਆ ਜੀ ਇੱਕ